ਸ਼ਲੋਕ ਮਹਲਾ ਚੌਥਾ। ਇਹ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਜੇ ਸਤਿਗੁਰ ਦੇ ਸਨਮੁਖ ਹੋ ਕੇ ਮਨ ਪ੍ਰਭੂ ਦੀ ਯਾਦ ਵਿੱਚ ਜੋੜੀਏ ਤੇ ਇਸ ਮਨ ਨੂੰ ਪੱਕਾ ਕਰਕੇ ਰੱਖੀਏ, ਜਿਵੇਂ ਇਹ ਮਾਇਆ ਵੱਲ ਨਾ ਦੌੜੇ। ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਤੇ ਜੇ ਬਹਿੰਦਿਆਂ ਉੱਠਦਿਆਂ ਭਾਵ ਕਾਰ ਕਿਰਤ ਕਰਦਿਆਂ ਕਦੇ ਵੀ ਇੱਕਦਮ ਵੀ ਨਾਮ ਨਾ ਵਿਸਾਰੀਏ। ਮਰਨ ਜੀਵਨ ਕੀ ਚਿੰਤਾ ਗਈ, ਇਹ ਜੀਅੜਾ ਹਰ ਪ੍ਰਭ ਵਸ, ਤਾਂ ਇਹ ਜੀਵ ਹਰੀ ਦੇ ਵਸ ਵਿੱਚ ਆ ਜਾਂਦਾ ਹੈ। ਭਾਵ ਆਪਣਾ ਆਪਾ ਉਸ ਦੇ ਹਵਾਲੇ ਕਰ ਦਿੰਦਾ ਹੈ ਤੇ ਇਸ ਦੀ ਜੰਮਣ ਮਰਨ ਦੀ ਸਾਰੀ ਚਿੰਤਾ ਮਿਟ ਜਾਂਦੀ ਹੈ। ਜਿਉ ਭਾਵੈ ਤਿਉ ਰਖ ਤੂੰ, ਜਨ ਨਾਨਕ ਨਾਮ ਬਖਸ਼ੋ। ਹੇ ਹਰੀ, ਜਿਵੇਂ ਤੈਨੂੰ ਚੰਗਾ ਲੱਗੇ ਤਿਵੇਂ ਮੈਨੂੰ ਦਾਸ ਨਾਨਕ ਨੂੰ ਨਾਮ ਦੀ ਦਾਤ ਬਖਸ਼, ਕਿਉਂਕਿ ਨਾਮ ਹੀ ਹੈ ਜੋ ਮਨ ਦੀ ਚਿੰਤਾ ਝੋਰੇ ਨੂੰ ਮਿਟਾ ਸਕਦਾ ਹੈ। ਮਹਲਾ ਤੀਜਾ। ਮਨ ਮੁਖ ਅਹੰਕਾਰੀ ਮਹਲ ਨਾ ਜਾਣੈ, ਖਿਨ ਆਗੈ ਖਿਨ ਪੀਛੈ। ਹੰਕਾਰ ਵਿੱਚ ਮੱਤਿਆ ਹੋਇਆ ਮਨਮੁਖ ਸਤਿਗੁਰ ਦੇ ਨਿਵਾਸ ਸਥਾਨ ਨੂੰ, ਗੁਰੂ ਵਾਲੇ ਸੁਭਾਅ ਨੂੰ, ਗੁਰੂ ਵਾਲੀ ਅਵਸਥਾ ਨੂੰ, ਗੁਰੂ ਵਾਲੇ ਵਿਚਾਰ ਨੂੰ ਨਹੀਂ ਜਾਣਦਾ, ਨਹੀਂ ਪਛਾਣਦਾ। ਹਰ ਵੇਲੇ ਜੱਕੋ ਤੱਕਿਆਂ ਵਿੱਚ ਰਹਿੰਦਾ ਹੈ, ਭਾਵ ਘੜੀ ਤੋਲਾ ਘੜੀ ਮਾਸਾ, ਕਦੀ ਅੱਗੇ ਕਦੀ ਪਿੱਛੇ, ਕਦੀ ਗੁਰੂ ਵਾਲੇ ਬੰਨੇ ਕਦੀ ਸੰਸਾਰ ਵਾਲੇ ਬੰਨੇ, ਕਦੀ ਚੰਗਾ ਇਨਸਾਨ ਕਦੀ ਭੈੜਾ ਇਨਸਾਨ, ਕਿਤੇ ਬਹੁਤ ਵਡਿਆਈਆਂ ਗੁਰੂ ਦੀਆਂ ਪੱਲੇ ਬੰਨ੍ਹ ਲੈਂਦਾ ਤੇ ਕਿਤੇ ਬਿਲਕੁਲ ਹੀ ਗੁਰੂ ਤੋਂ ਭੱਜਦਾ। ਸਦਾ ਬੁਲਾਈਐ ਮਹਿਲ ਨ ਆਵੈ, ਕਿਉ ਕਰ ਦਰਗਾਹ ਛੀਜੈ। ਸਦਾ ਸੱਦਦੇ ਰਹੀਏ ਤਾਂ ਵੀ ਉਹ ਸਤਸੰਗ ਵਿੱਚ ਨਹੀਂ ਆਉਂਦਾ। ਇਸ ਵਾਸਤੇ ਉਹ ਹਰੀ ਦੀ ਦਰਗਾਹ ਵਿੱਚ ਵੀ ਕਿਵੇਂ ਸੁਰਖਰੂ ਹੋਵੇ, ਭਾਵ ਨਹੀਂ ਹੋ ਸਕਦਾ। ਸਤਿਗੁਰ ਕਾ ਮਹਲ ਵਿਰਲਾ ਜਾਣੈ, ਸਦਾ ਰਹੈ ਕਰ ਜੋੜ। ਸਤਿਗੁਰ ਦੇ ਟਿਕਾਣੇ ਦੀ ਭਾਵ ਸਤਸੰਗ ਦੀ ਕਿਸੇ ਉਸ ਵਿਰਲੇ ਨੂੰ ਸਾਰ ਆਉਂਦੀ ਹੈ ਜੋ ਸਦਾ ਹੱਥ ਜੋੜੀ ਰੱਖਦੇ ਹਨ, ਭਾਵ ਮਨ ਨੀਵਾਂ ਰੱਖ ਕੇ ਯਾਦ ਵਿੱਚ ਜੁੜਿਆ ਰਹੇ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੋੜ। ਹੇ ਨਾਨਕ, ਜਿਸ ਦੇ ਪਿਆਰਾ ਪ੍ਰਭੂ ਆਪਣੀ ਮਿਹਰ ਕਰੇ ਉਸ ਨੂੰ ਮਨੁੱਖਤਾ ਵੱਲੋਂ ਮੋੜ ਲੈਂਦਾ ਹੈ।
ਪੌੜੀ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਿਸ ਸੇਵਾ ਨਾਲ ਸਤਿਗੁਰ ਦਾ ਮਨ ਸਿੱਖ ਤੇ ਪਤੀਜ ਜਾਏ, ਉਹ ਸੇਵਾ ਕੀਤੀ ਹੋਈ ਲਾਹੇਵੰਦੀ ਹੈ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਕਿਉਂਕਿ ਜਦੋਂ ਸਤਿਗੁਰ ਦਾ ਮਨ ਪਤੀਜੇ ਤਦੋਂ ਹੀ ਵਿਕਾਰ ਪਾਪ ਵੀ ਦੂਰ ਹੋ ਜਾਂਦੇ ਹਨ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਪਤੀਜ ਕੇ ਸਤਿਗੁਰ ਜੋ ਉਪਦੇਸ਼ ਸਿੱਖਾਂ ਨੂੰ ਦਿੰਦਾ ਹੈ, ਉਹ ਗੌਰ ਨਾਲ ਉਸ ਨੂੰ ਸੁਣਦੇ ਹਨ। ਜਿਨ ਸਤਿਗੁਰ ਕਾ ਭਾਣਾ ਮੰਨਿਆ ਤਿਨ ਚੜੀ ਚਵੱਗਣ ਵੰਨੇ। ਫਿਰ ਜੋ ਸਿੱਖ ਸਤਿਗੁਰ ਦੇ ਭਾਣੇ ਦੇ ਸਿਦਕ ਲਿਆਉਂਦੇ ਹਨ, ਉਹਨਾਂ ਨੂੰ ਅੱਗੇ ਨਾਲੋਂ ਚੌਣੀ ਰੰਗਣ ਚੜ੍ਹ ਜਾਂਦੀ ਹੈ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਸਤਿਗੁਰ ਦੀ ਹੀ ਸਿੱਖਿਆ ਸੁਣ ਕੇ ਮਨ ਹਰੀ ਦੇ ਪਿਆਰ ਵਿੱਚ ਭਿੱਜਦਾ ਹੈ। ਸਤਿਗੁਰੂ ਦੇ ਸਨਮੁਖ ਰਹਿਣ ਵਾਲਾ ਇਹ ਰਸਤਾ ਸੰਸਾਰ ਦੇ ਹੋਰ ਮਤਾਂ ਨਾਲੋਂ ਨਿਰਾਲਾ ਹੈ। ਸ਼ਲੋਕ ਮਹਲਾ ਤੀਜਾ। ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨ ਠਾਉ। ਜਿਸ ਮਨੁੱਖ ਨੇ ਆਪਣੇ ਸਤਿਗੁਰੂ ਦੀ ਨਿੰਦਾ ਕੀਤੀ, ਉਸ ਨੂੰ ਨਾ ਥਾਂ, ਨਾ ਚੰਗੀ ਜਗ੍ਹਾ ਮਿਲਦੀ ਹੈ ਤੇ ਨਾ ਖਿੱਤਾ, ਕੁਛ ਵੀ ਨਹੀਂ ਮਿਲਦਾ। ਹਲਤ ਪਲਤ ਦੋਵੇਂ ਗਏ ਦਰਗਾਹ ਨਾਹੀ ਥਾਉ। ਉਸ ਦਾ ਇਹ ਲੋਕ ਤੇ ਪਰਲੋਕ ਦੋਵੇਂ ਗਵਾਚ ਜਾਂਦੇ ਹਨ। ਹਰੀ ਦੀ ਦਰਗਾਹ ਵਿੱਚ ਵੀ ਥਾਂ ਨਹੀਂ ਉਸ ਨੂੰ ਮਿਲਦੀ। ਉਹ ਵੇਲਾ ਹੱਥ ਨ ਆਵਈ ਫਿਰ ਸਤਿਗੁਰ ਲੱਗੈ ਪਾਏ। ਅਜਿਹੇ ਬੰਦਿਆਂ ਨੂੰ ਫੇਰ ਉਹ ਮੌਕਾ ਨਹੀਂ ਮਿਲਦਾ ਕਿ ਸਤਿਗੁਰ ਦੀ ਚਰਨੀ ਲੱਗ ਸਕਣ। ਸਤਿਗੁਰ ਕੀ ਗਣਤੈ ਘੁਸੀਐ ਦੁਖੇ ਦੁਖ ਵਿਹਾਏ। ਕਿਉਂਕਿ ਸਤਿਗੁਰ ਦੀ ਨਿੰਦਾ ਕਰਨ ਵਿੱਚ ਇੱਕ ਵਾਰੀ ਜੇ ਖੁੰਝ ਜਾਈਏ ਤਾਂ ਨਿਰੋਲ ਦੁੱਖਾਂ ਵਿੱਚ ਹੀ ਉਮਰ ਬੀਤਦੀ ਹੈ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਪਰ ਮਰਦ ਭਾਵ ਭਾਵ ਸੂਰਮਾ ਸਤਿਗੁਰੂ ਅਜਿਹਾ ਨਿਰਵੈਰ ਹੈ ਕਿ ਉਸ ਨਿੰਦਕ ਨੂੰ ਵੀ ਆਪੇ ਭਾਵ ਆਪਣੇ ਆਪ ਮਿਹਰ ਕਰਕੇ ਚਰਨੀ ਲਾ ਲੈਂਦਾ ਹੈ। ਨਾਨਕ ਦਰਸ਼ਨ ਜਿਨ੍ਹਾਂ ਵੇਖਾਲਿਓਨ, ਤਿੰਨਾਂ ਦਰਗਾਹ ਲੈ ਛਡਾਏ। ਤੇ ਹੇ ਨਾਨਕ, ਜਿਨ੍ਹਾਂ ਨੂੰ ਹਰੀ ਗੁਰੂ ਦਾ ਦਰਸ਼ਨ ਕਰਾਉਂਦਾ ਹੈ, ਉਹਨਾਂ ਨੂੰ ਦਰਗਾਹ ਵਿੱਚ ਛੁਡਾ ਲੈਂਦਾ ਹੈ।
ਮਹਲਾ ਤੀਜਾ। ਮਨ ਮੁਖ ਅਗਿਆਨ ਦੁਰਮਤ ਅਹੰਕਾਰੀ। ਮਨ ਮੁਖ ਵਿਚਾਰਹੀਣ, ਖੋਟੀ ਬੁੱਧ ਵਾਲਾ ਤੇ ਅਹੰਕਾਰੀ ਹੁੰਦਾ ਹੈ। ਅੰਤਰ ਕ੍ਰੋਧ ਜੂਵੈ ਮਤ ਹਾਰੀ। ਉਸ ਦੇ ਮਨ ਵਿੱਚ ਕ੍ਰੋਧ ਹੈ, ਉਹ ਵਿਸ਼ਿਆਂ ਤੇ ਜੂਇਆਂ ਵਿੱਚ ਅਕਲ ਗਵਾ ਲੈਂਦਾ ਹੈ। ਕੂੜ ਕੁਸਤ ਉਹ ਪਾਪ ਕਮਾਵੈ। ਉਹ ਸਦਾ ਝੂਠ, ਫਰੇਬ ਤੇ ਪਾਪ ਦੇ ਕੰਮ ਕਰਦਾ ਹੈ। ਕਿਆ ਉਹ ਸੁਣੈ ਕਿਆ ਆਖ ਸੁਣਾਵੈ। ਇਸ ਵਾਸਤੇ ਉਹ ਸੁਣੇ ਕੀ ਤੇ ਕਿਸੇ ਨੂੰ ਆਖ ਕੇ ਸੁਣਾਵੇ ਕੀ। ਭਾਵ ਕੂੜ ਕੁਸੱਤ ਦੇ ਕੰਮ ਕਰਨ ਨਾਲ ਉਸ ਦਾ ਮਨ ਤਾਂ ਪਾਪੀ ਹੋਇਆ ਪਿਆ ਹੈ, ਨਾ ਉਹ ਪ੍ਰਭੂ ਦੀ ਬੰਦਗੀ ਦੀ ਗੱਲ ਸੁਣਦਾ ਹੈ ਤਾਂ ਨਾ ਕਿਸੇ ਨੂੰ ਸੁਣਾਉਂਦਾ ਹੈ। ਅੰਨਾ ਬੋਲਾ ਖੋਏ ਉੱਜੜ ਪਾਏ। ਸਤਿਗੁਰ ਦੇ ਦਰਸ਼ਨ ਵੱਲੋਂ ਅੰਨਾ ਤੇ ਉਪਦੇਸ਼ ਵੱਲੋਂ ਖੁੰਝ ਕੇ ਉਜਾੜੇ ਦੇ ਰਾਹ ਪੈ ਜਾਂਦਾ ਹੈ, ਕੁਰਾਹੇ ਪੈ ਜਾਂਦਾ ਹੈ। ਮਨਮੁਖ ਅੰਧਾ ਆਵੈ ਜਾਏ। ਅੰਨਾ ਮਨਮੁਖ ਕੁਰਾਹੇ ਪਿਆ ਹੋਇਆ ਹੈ ਤੇ ਨਿਤ ਜੰਮਦਾ ਮਰਦਾ ਰਹਿੰਦਾ ਹੈ। ਬਿਨ ਸਤਿਗੁਰ ਭੇਟੇ ਥਾਇ ਨਾ ਪਾਏ। ਸਤਿਗੁਰ ਨੂੰ ਮਿਲਣ ਤੋਂ ਬਿਨਾਂ ਦਰਗਾਹ ਵਿੱਚ ਕਬੂਲ ਨਹੀਂ ਪੈਂਦਾ। ਨਾਨਕ ਪੂਰਬ ਲਿਖਿਆ ਕਮਾਏ। ਕਿਉਂਕਿ ਹੇ ਨਾਨਕ, ਮੁੱਢ ਤੋਂ ਕੀਤੇ ਮੰਦੇ ਕਰਮਾਂ ਦੇ ਅਨੁਸਾਰ ਜੋ ਸੰਸਕਾਰ ਉਸ ਦੇ ਮਨ ਵਿੱਚ ਲਿਖੇ ਗਏ ਹਨ, ਉਹਨਾਂ ਦੇ ਅਨੁਸਾਰ ਹੁਣ ਵੀ ਮੰਦੇ ਕੰਮ ਹੀ ਕਰੀ ਜਾਂਦਾ ਹੈ। ਪੌੜੀ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ। ਜਿਨ੍ਹਾਂ ਮਨੁੱਖਾਂ ਦੇ ਮਨ ਕਰੜੇ ਭਾਵ ਨਿਰਦਈ ਹੁੰਦੇ ਹਨ, ਉਹ ਸਤਿਗੁਰ ਦੇ ਕੋਲ ਨਹੀਂ ਬਹਿ ਸਕਦੇ। ਉਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਉੱਥੇ ਸਤਿਗੁਰ ਦੀ ਸੰਗਤ ਵਿੱਚ ਤਾਂ ਸੱਚ ਦੀਆਂ ਗੱਲਾਂ ਹੁੰਦੀਆਂ ਹਨ ਤੇ ਕੂੜ ਦੇ ਵਪਾਰੀਆਂ ਦੇ ਮਨ ਨੂੰ ਉਦਾਸੀ ਲੱਗੀ ਰਹਿੰਦੀ ਹੈ। ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਸਤਿਗੁਰੂ ਦੀ ਸੰਗਤ ਵਿੱਚ ਉਹ ਵਲ ਫਰੇਬ ਕਰਕੇ ਸਮਾਂ ਲੰਘਾਉਂਦੇ ਹਨ, ਉੱਥੋਂ ਉੱਠ ਕੇ ਫਿਰ ਝੂਠਿਆਂ ਪਾਸ ਹੀ ਜਾ ਬਹਿੰਦੇ ਹਨ। ਵਿੱਚ ਸੱਚੇ ਕੂੜ ਨ ਗੱਡਈ, ਮਨ ਵੇਖੋ ਕੋ ਨਿਰਜਾਸ। ਕੋਈ ਧਿਰ ਮਨ ਵਿੱਚ ਨਿਰਣਾ ਕਰਕੇ ਵੇਖ ਲਓ, ਸੱਚੇ ਮਨੁੱਖ ਦੇ ਹਿਰਦੇ ਵਿੱਚ ਝੂਠ ਨਹੀਂ ਰਲ ਸਕਦਾ, ਭਾਵ ਆਪਣਾ ਡੂੰਘਾ ਪ੍ਰਭਾਵ ਨਹੀਂ ਪਾ ਸਕਦਾ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ।
ਝੂਠੇ ਝੂਠਿਆਂ ਵਿੱਚ ਹੀ ਜਾ ਰਲਦੇ ਹਨ ਤੇ ਸੱਚੇ ਸਿੱਖ ਸਤਿਗੁਰੂ ਕੋਲ ਹੀ ਜਾ ਕੇ ਬੈਠਦੇ ਹਨ। ਸ਼ਲੋਕ ਮਹਲਾ ਪੰਜਵਾਂ। ਰਹਿੰਦੇ ਖੁੰਦੇ ਨਿੰਦਕ ਮਾਰਿਆ ਨਾ, ਕਰ ਆਪੇ ਆਹਰ। ਜਨਮ ਜਨਮਾਂਤਰਾਂ ਤੋਂ ਪਾਪ ਕਰਕੇ ਨਿੰਦਕ ਮਨੁੱਖ ਬਹੁਤਾ ਕੁਝ ਤਾਂ ਅੱਗੇ ਹੀ ਨਾਮ ਵੱਲੋਂ ਮਰ ਚੁੱਕਦੇ ਹਨ। ਬਾਕੀ ਜੋ ਥੋੜੇ ਬਹੁਤ ਭਲੇ ਸੰਸਕਾਰ ਰਹਿ ਜਾਂਦੇ ਹਨ, ਉਹਨਾਂ ਨੂੰ ਪ੍ਰਭੂ ਨੇ ਆਪ ਉਦਮ ਕਰਕੇ ਭਾਵ ਨਿੰਦਕਾਂ ਨੂੰ ਨਿੰਦਾ ਵਾਲੇ ਪਾਸੇ ਲਾ ਕੇ ਮੁਕਾ ਦਿੱਤਾ। ਸੰਤ ਸਹਾਈ ਨਾਨਕਾ ਵਰਤੈ ਸਭ ਜਾਹਰ। ਤੇ ਹੇ ਨਾਨਕ, ਸੰਤ ਜਨਾਂ ਦਾ ਰਾਖਾ ਹਰੀ ਸਭ ਥਾਈਂ ਪ੍ਰਗਟ ਖੇਲ ਕਰ ਰਿਹਾ ਹੈ। ਮਹਲਾ ਪੰਜਵਾਂ। ਮੁੱਢੋਂ ਭੁੱਲੇ ਮੁੱਢ ਤੇ ਕਿੱਥੇ ਪਾਇਨ ਹੱਥ। ਜੋ ਮਨੁੱਖ ਪਹਿਲੇ ਤੋਂ ਹੀ ਪ੍ਰਭੂ ਵੱਲੋਂ ਖੁੰਝੇ ਹਨ, ਉਹ ਹੋਰ ਕਿਹੜਾ ਆਸਰਾ ਲੈਣ। ਤਿਨੈ ਮਾਰੈ ਤਿਨੈ ਮਾਰੈ ਨਾਨਕਾ ਜੇ ਕਰਨ ਕਾਰਨ ਸਮਰੱਥ। ਕਿਉਂਕਿ ਹੇ ਨਾਨਕ, ਇਹ ਉਸ ਪ੍ਰਭੂ ਨੇ ਆਪ ਮਾਰੇ ਹੋਏ ਹਨ ਜੋ ਸਾਰੀ ਸ੍ਰਿਸ਼ਟੀ ਨੂੰ ਰਚਨ ਦੇ ਸਮਰੱਥ ਹੈ। ਤਿੰਨੈ ਮਾਰੈ, ਉਹਨਾਂ ਨੂੰ ਹੋਰ ਮਾਰਿਆ ਹੋਇਆ। ਕਿਹੜੇ? ਜਿਹੜੇ ਭੁੱਲ ਗਏ ਮੁੱਢ ਤੋਂ। ਪੌੜੀ। ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ। ਮਨਮੁਖ ਰਾਤ ਨੂੰ ਫਾਹੇ ਲੈ ਕੇ ਪਰਾਏ ਘਰਾਂ ਨੂੰ ਲੁੱਟਣ ਲਈ ਤੁਰਦੇ ਹਨ, ਪਰ ਪ੍ਰਭੂ ਉਹਨਾਂ ਨੂੰ ਜਾਣਦਾ ਹੈ। ਤਕੈ ਨਰ ਪਰਾਈਆਂ ਲੋਕੇ ਅੰਦਰ ਠਾਣੀ। ਅੰਦਰਲੇ ਥਾਈਂ ਲੋਕੇ ਪਰਾਈਆਂ ਇਸਤਰੀਆਂ ਵੱਲ ਤੱਕਦੇ ਹਨ। ਸੰਨੀ ਦੇਨ ਵਿਸੰਗ ਸੰਨੀ ਦੇਨ ਵਿਖੰਮ ਥਾਏ ਮਿੱਠਾ ਮਦ ਮਾਣੀ। ਔਖੇ ਥਾਈਂ ਸੰਨ ਲਾਉਂਦੇ ਹਨ ਤੇ ਸ਼ਰਾਬ ਨੂੰ ਮਿੱਠਾ ਕਰਕੇ ਮਾਣਦੇ ਹਨ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਅੰਤ ਨੂੰ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਆਪ ਹੀ ਪਛਤਾਉਂਦੇ ਹਨ। ਅਜ਼ਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ। ਕਿਉਂਕਿ ਮੌਤ ਦਾ ਫਰਿਸ਼ਤਾ ਮਾੜੇ ਕੰਮ ਕਰਨ ਵਾਲਿਆਂ ਨੂੰ ਇਉਂ ਹੀ ਪੀੜਦਾ ਹੈ ਜਿਵੇਂ ਘਾਣੀ ਵਿੱਚ ਤਿਲ। ਸ਼ਲੋਕ ਮਹਲਾ ਪੰਜਵਾਂ।
ਸੇਵਕ ਸੱਚੇ ਸ਼ਾਹ ਕੇ ਸੇਈ ਪਰਵਾਣ। ਜੋ ਮਨੁੱਖ ਸੱਚੇ ਸ਼ਾਹ ਪ੍ਰਭੂ ਦੇ ਸੇਵਕ ਹਨ, ਉਹ ਹੀ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਪੈਂਦੇ ਹਨ। ਦੂਜਾ ਸੇਵਨ ਨਾਨਕਾ ਸੇ ਪਚ ਪਚ ਮੁਏ ਅਜਾਣ। ਹੇ ਨਾਨਕ, ਜੋ ਉਸ ਸੱਚੇ ਸ਼ਾਹ ਨੂੰ ਛੱਡ ਕੇ ਦੂਜੇ ਦੀ ਸੇਵਾ ਕਰਦੇ ਹਨ, ਉਹ ਮੂਰਖ ਖੱਪ ਖੱਪ ਕੇ ਮਰਦੇ ਹਨ। ਮਹਲਾ ਪੰਜਵਾਂ। ਜੋ ਧੁਰ ਲਿਖਿਆ ਲੇਖ ਪ੍ਰਭ ਮੇਟਣਾ ਨ ਜਾਏ। ਹੇ ਪ੍ਰਭੂ, ਮੁੱਢ ਤੋਂ ਕੀਤੇ ਕੰਮਾਂ ਦੇ ਅਨੁਸਾਰ ਜੋ ਸੰਸਕਾਰ ਰੂਪ ਲੇਖ ਹਿਰਦੇ ਵਿੱਚ ਉਕਰਿਆ ਗਿਆ ਹੈ, ਉਹ ਮਿਟਾਇਆ ਨਹੀਂ ਜਾ ਸਕਦਾ। ਰਾਮ ਨਾਮ ਧਨ ਵਖਰੋ ਨਾਨਕ ਸਦਾ ਧਿਆਏ। ਪਰ ਹਾਂ ਹੇ ਨਾਨਕ, ਪ੍ਰਭੂ ਦਾ ਨਾਮ ਧਨ ਤੇ ਸੌਦਾ ਇਕੱਠਾ ਕਰੋ, ਨਾਮ ਸਦਾ ਸਿਮਰੋ, ਇਸ ਤਰ੍ਹਾਂ ਪਿਛਲਾ ਲੇਖ ਮਿਟ ਸਕਦਾ ਹੈ। ਪੌੜੀ ਮਹੱਲਾ ਪੰਜਵਾਂ। ਇੱਕ ਗੱਲ ਯਾਦ ਰੱਖਿਓ ਵੀ ਪਿੱਛੇ ਜਿੰਨੀਆਂ ਪੌੜੀਆਂ ਆਪਾਂ ਪੜ੍ਹੀਆਂ ਵਾ, ਉਹਨਾਂ ਨਾਲ ਕੋਈ ਵੀ ਗਿਣਤੀ ਨਹੀਂ ਸੀ ਆਈ, ਤੇ ਬਹੁਤਾਤ ਸ਼ਲੋਕ ਵੀ ਜਿਹੜੇ ਆ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਨ। ਹਾਲਾਂਕਿ ਸ਼ਲੋਕ ਪੌੜੀਆਂ ਵਿੱਚ ਵਾਰਾਂ 'ਚ ਹੋਰ ਗੁਰੂ ਸਾਹਿਬਾਨਾਂ ਦੇ ਵੀ ਹੁੰਦੇ ਆ, ਸਿਰਲੇਖ ਨਾਲ ਸੰਬੰਧਿਤ ਸ਼ਲੋਕ ਨਹੀਂ ਹੁੰਦੇ, ਪੌੜੀਆਂ ਹੁੰਦੀਆਂ। ਜੇ ਸਿਰਲੇਖ ਮਹੱਲਾ ਚੌਥਾ ਆ ਤਾਂ ਇਹਦਾ ਨਾਲੋਂ ਪੌੜੀਆਂ ਸਾਰੀਆਂ ਚੌਥੇ ਪਾਤਸ਼ਾਹ ਜੀ ਦੀਆਂ ਹੋਣਗੀਆਂ। ਪਰ ਇੱਥੇ ਇਹ ਪੌੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਐਡ ਕੀਤੀ ਹੈ ਤੇ ਨਾਲ ਉਹਦੇ ਪੌੜੀ ਪੰਜ ਲਿਖਤਾ, ਯਾਨੀ ਕਿ ਪੌੜੀ ਮਹੱਲਾ ਪੰਜਵਾਂ। ਬਾਕੀ ਜਿੰਨੀਆਂ ਪੌੜੀਆਂ ਇੱਥੋਂ ਤੱਕ ਆਈਆਂ ਵਾ, ਹੁਣ ਆਪਾਂ ਪਿੱਛੇ ਪੜ੍ਹੀਆਂ ਵਾ, ਉਹਨਾਂ ਪੌੜੀਆਂ 'ਚ ਕਿਤੇ ਵੀ ਇੱਦਾਂ ਗਿਣਤੀ ਨਹੀਂ ਆਈ। ਤਾਂ ਇਹ ਧਿਆਨ ਰੱਖਣਾ ਵੀ ਇਹ ਪੌੜੀ ਪੰਚਮ ਪਾਤਸ਼ਾਹ ਜੀ ਦੀ ਹੈ, ਇਸ ਕਰਕੇ ਪੌੜੀ ਮਹੱਲਾ ਪੰਜਵਾਂ। ਨਾਰਾਇਣ ਲਿਆ ਨਾ ਠੁੰਗੜਾ ਪੈਰ ਕਿੱਥੈ ਰੱਖੈ। ਜਿਸ ਮਨੁੱਖ ਨੂੰ ਰੱਬ ਵੱਲੋਂ ਹੀ ਠੇਡਾ ਵੱਜੇ, ਉਹ ਜ਼ਿੰਦਗੀ ਦੇ ਸਹੀ ਰਾਹ ਤੇ ਟਿਕ ਨਹੀਂ ਸਕਦਾ। ਕਰਦਾ ਪਾਪ ਅਮਿੱਤਿਆ ਨਿਤ ਵਿਸੋ ਚਖੈ। ਉਹ ਬੇਅੰਤ ਪਾਪ ਕਰਦਾ ਰਹਿੰਦਾ ਹੈ, ਸਦਾ ਵਿਕਾਰਾਂ ਦੀ ਵਿਓਹ ਹੀ ਚੱਖਦਾ ਹੈ, ਭਾਵ ਉਸ ਨੂੰ ਵਿਕਾਰਾਂ ਦਾ ਚਸਕਾ ਪਿਆ ਰਹਿੰਦਾ ਹੈ। ਨਿੰਦਾ ਕਰਦਾ ਪਚ ਮੂਆ ਵਿੱਚ ਦੇਹੀ ਭਖੈ। ਦੂਜਿਆਂ ਦੇ ਐਬ ਢੂੰਡ ਢੂੰਡ ਕੇ ਖੁਆਰ ਹੁੰਦਾ ਹੈ ਤੇ ਆਪਣੇ ਆਪ ਵਿੱਚ ਸੜਦਾ ਹੈ, ਭਖਿਆ ਰਹਿੰਦਾ, ਸੜਿਆ ਬਲਿਆ ਤੱਤਾ। ਸੱਚੇ ਸਾਹਿਬ ਮਾਰਿਆ ਕੌਣ ਤਿਸ ਨੂੰ ਰੱਖੈ। ਉਹ ਸਮਝੋ ਸੱਚੇ ਪ੍ਰਮਾਤਮਾ ਵੱਲੋਂ ਮਾਰਿਆ ਹੋਇਆ ਹੈ, ਕੋਈ ਉਸ ਦੀ ਸਹਾਇਤਾ ਨਹੀਂ ਕਰ ਸਕਦਾ। ਨਾਨਕ ਤਿਸ ਸ਼ਰਣਾਗਤੀ ਜੋ ਪੁਰਖ ਅਲਖੈ। ਹੇ ਨਾਨਕ, ਇਸ ਵਿਉ ਤੋਂ ਬਚਣ ਲਈ ਉਸ ਅਕਾਲ ਪੁਰਖ ਦੀ ਸ਼ਰਨ ਪਾਓ ਜੋ ਅਲੱਖ ਹੈ, ਜੋ ਲਖਿਆ ਨਹੀਂ ਜਾ ਸਕਦਾ। ਸੋ ਅਠਾਈ ਨੰਬਰ ਜਿਹੜੀ ਪੌੜੀ ਆ, ਸਤਾਈ ਨੰਬਰ ਪੌੜੀ ਤੱਕ ਪੌੜੀਆਂ ਜਿਹੜੀਆਂ ਵਾ ਉਹ ਧੰਨ ਗੁਰੂ ਰਾਮਦਾਸ ਪਿਤਾ ਜੀ ਦੀਆਂ ਵਾ, ਤੇ ਅਠਾਈ ਨੰਬਰ ਜਿਹੜੀ ਪੌੜੀ ਆ ਉਹ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਆ। ਸ਼ਲੋਕ ਮਹਲਾ ਪੰਜਵਾਂ। ਨਰਕ ਘੋਰ ਬਹੁ ਦੁਖ ਕਣੇ, ਅਕਿਰਤ ਕਣਾ ਕਾ ਥਾਨ। ਅਕਿਰਤ ਕਣ ਮਨੁੱਖ ਉਸ ਪ੍ਰਭੂ ਵੱਲੋਂ ਮਾਰੇ ਹੋਏ ਹੁੰਦੇ ਹਨ। ਬਹੁਤ ਭਾਰੇ ਦੁੱਖ ਰੂਪ ਘੋਰ ਨਰਕ ਉਹਨਾਂ ਦਾ ਟਿਕਾਣਾ ਹੈ। ਤਿਨ ਪ੍ਰਭ ਮਾਰੇ ਨਾਨਕਾ, ਹੋਏ ਹੋਏ ਮੁਏ ਹਰਾਮ। ਹੇ ਨਾਨਕ, ਇਹਨਾਂ ਦੁੱਖਾਂ ਵਿੱਚ ਪ੍ਰਭੂ ਦੁਆਰਾ ਆਤਮਿਕ ਮੋਤੇ ਮਾਰੇ ਹੋਏ ਉਹ ਖੁਆਰ ਹੋ ਹੋ ਕੇ ਮਰਦੇ ਹਨ। ਮਹਲਾ ਪੰਜਵਾਂ। ਅਵਖਦ ਸਭੇ ਕੀਤਿਆਨ, ਨਿੰਦਕ ਕਾ ਦਾਰੂ ਨਾਹਿ। ਸਾਰੇ ਰੋਗਾਂ ਦੇ ਦਾਰੂ ਉਸ ਪ੍ਰਭੂ ਨੇ ਬਣਾਏ ਹਨ, ਭਾਵ ਹੋ ਸਕਦੇ ਹਨ, ਪਰ ਨਿੰਦਕਾਂ ਦੇ ਨਿੰਦਾ ਰੋਗ ਦਾ ਕੋਈ ਇਲਾਜ ਨਹੀਂ। ਆਪ ਭੁਲਾਏ ਨਾਨਕਾ, ਪਚ ਪਚ ਜੋਨੀ ਪਾਹੇ। ਹੇ ਨਾਨਕ, ਪ੍ਰਭੂ ਨੇ ਆਪ ਉਹ ਭੁਲੇਖੇ ਵਿੱਚ ਪਾਏ ਹੋਏ ਹਨ। ਇਸ ਆਪਣੇ ਕੀਤੇ ਦੇ ਅਨੁਸਾਰ ਨਿੰਦਕ ਖੱਪ ਖੱਪ ਕੇ ਜੂਨੀਆਂ ਵਿੱਚ ਪੈਂਦੇ ਹਨ। ਪੌੜੀ ਮਹਲਾ ਪੰਜਵਾਂ, ਇਹ ਵੀ ਪੌੜੀ ਪੰਚਮ ਪਾਤਸ਼ਾਹ ਜੀ ਦੀ। ਤੁਸ ਦਿੱਤਾ ਪੂਰੈ ਸਤਿਗੁਰੂ, ਹਰ ਧਨ ਸੱਚ ਅਖੁੱਟ। ਜਿਨ੍ਹਾਂ ਮਨੁੱਖਾਂ ਨੂੰ ਪੂਰੇ ਸਤਿਗੁਰੂ ਨੇ ਪ੍ਰਭੂ ਦਾ ਸੱਚਾ ਤੇ ਨਾ ਮੁੱਕਣ ਵਾਲਾ ਧਨ ਪ੍ਰਸੰਨ ਹੋ ਕੇ ਦਿੱਤਾ ਹੈ, ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ। ਉਹਨਾਂ ਦੇ ਸਾਰੇ ਫਿਕਰ ਮਿਟ ਜਾਂਦੇ ਹਨ ਤੇ ਮੌਤ ਦਾ ਡਰ ਦੂਰ ਹੋ ਜਾਂਦਾ ਹੈ। ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਟੁੱਟ। ਅਤੇ ਉਹਨਾਂ ਦੇ ਕਾਮ ਕ੍ਰੋਧ ਆਦਿਕ ਪਾਪ ਸੰਤਾਂ ਦੀ ਸੰਗਤ ਵਿੱਚ ਮੁੱਕ ਜਾਂਦੇ ਹਨ। ਵਿਣ ਸੱਚੇ ਦੂਜਾ ਸੇਵੰਦੇ, ਹੋਏ ਮਰਸਨ ਬੁੱਟ। ਪਰ ਜੋ ਮਨੁੱਖ ਸੱਚੇ ਹਰੀ ਤੋਂ ਬਿਨਾਂ ਕਿਸੇ ਹੋਰ ਦੀ ਸੇਵਾ ਕਰਦੇ ਹਨ, ਉਹ ਬੋਟ ਹੋ ਕੇ ਭਾਵ ਨਿਆਸਰੇ ਹੋ ਕੇ ਮਰਦੇ ਹਨ। ਨਾਨਕ ਕਉ ਗੁਰ ਬਖਸ਼ਿਆ, ਨਾਮੈ ਸੰਗ ਜੁਟ। ਹੇ ਨਾਨਕ, ਜਿਸ ਮਨੁੱਖ ਨੇ ਸਤਿਗੁਰ ਦੇ ਰਾਹੀਂ ਪ੍ਰਭੂ ਨੇ ਬਖਸ਼ਿਸ਼ ਕੀਤੀ, ਉਹ ਨਰੋਲ ਨਾਮ ਵਿੱਚ ਜੁਟਿਆ ਹੈ। ਜਿਸ ਮਨੁੱਖ ਤੇ ਗੁਰੂ ਬਖਸ਼ਿਸ਼ ਕਰ ਦਿੰਦਾ, ਉਹ ਹਮੇਸ਼ਾ ਨਾਮ ਵਿੱਚ ਹੀ ਜੁਟਿਆ ਰਹਿੰਦਾ ਹੈ।
ਸ਼ਲੋਕ ਮਹਲਾ ਚੌਥਾ। ਤਪਾ ਨ ਹੋਵੈ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੈ ਜਜਮਾਲਿਆ। ਜੋ ਮਨੁੱਖ ਅੰਦਰੋਂ ਲੋਭੀ ਹੋਵੇ, ਜੋ ਕੋਹੜੀ ਸਦਾ ਮਾਇਆ ਵਾਸਤੇ ਭਟਕਦਾ ਫਿਰੇ, ਉਹ ਸੱਚਾ ਤਪਸਵੀ ਨਹੀਂ ਹੋ ਸਕਦਾ। ਅੱਗੋਂ ਦੇ ਸੱਦਿਆ ਸੱਤੇ ਕੀ ਭਿਖਿਆ ਲੈ ਨਾਹੀ, ਪਿੱਛੋਂ ਦੇ ਪਛਤਾਏ ਕੈ ਆਣ ਤਪੈ ਪੁੱਤ ਵਿੱਚ ਬਹਾਲਿਆ। ਇਹ ਤਪਾ ਪਹਿਲਾਂ ਆਪਣੇ ਆਪ ਸੱਦਿਆਂ ਆਦਰ ਦੀ ਪਿੱਛਿਆ ਲੈਂਦਾ ਨਹੀਂ ਸੀ ਤੇ ਪਿੱਛੋਂ ਪਛਤਾ ਕੇ ਇਸ ਨੇ ਪੁੱਤਰ ਨੂੰ ਲਿਆ ਕੇ ਪੰਗਤ ਵਿੱਚ ਬਿਠਾਲ ਦਿੱਤਾ। ਪੰਚ ਲੋਗ ਸਭ ਹੱਸਣ ਲੱਗੇ, ਤਪਾ ਲੋਭ ਲਹਰ ਹੈ ਗਾਲਿਆ। ਨਗਰ ਦੇ ਮੁਖੀ ਬੰਦੇ ਸਾਰੇ ਹੱਸਣ ਲੱਗ ਪਏ ਤੇ ਆਖਣ ਲੱਗੇ ਕਿ ਇਹ ਤਪਾ ਲੋਭ ਦੀ ਲਹਿਰ ਵਿੱਚ ਗਲਿਆ ਪਿਆ ਹੈ। ਜਿੱਥੈ ਥੋੜਾ ਧਨ ਵੇਖੈ ਤਿੱਥੈ ਤਪਾ ਭਿੱਟੈ ਨਾਹੀ, ਧਨ ਬਹੁਤੇ ਡਿਠੈ ਤਪੈ ਧਰਮ ਹਾਰਿਆ। ਜਿੱਥੇ ਥੋੜਾ ਧਨ ਵੇਖਦਾ ਹੈ ਉੱਥੇ ਤਾਂ ਨੇੜੇ ਛੂੰਹਦਾ ਵੀ ਨਹੀਂ, ਤੇ ਬਹੁਤਾ ਧਨ ਵੇਖਿਆ ਵੇਖ ਕੇ ਤਪੇ ਨੇ ਆਪਣਾ ਧਰਮ ਹਾਰ ਦਿੱਤਾ ਹੈ। ਭਾਈ ਇਹ ਤਪਾ ਨਾ ਹੋਵੀ ਬਗੁਲਾ ਹੈ, ਬਹਿ ਸਾਧ ਜਨਾ ਵਿਚਾਰਿਆ। ਭਲੇ ਮਨੁੱਖਾਂ ਨੇ ਇਕੱਠੇ ਹੋ ਕੇ ਵਿਚਾਰ ਕੀਤੀ ਤੇ ਫੈਸਲਾ ਕੀਤਾ ਕਿ ਭਾਈ ਇਹ ਸੱਚਾ ਤਪਾ ਨਹੀਂ ਹੈ, ਬਗਲਾ ਹੈ, ਭਾਵ ਪਖੰਡੀ। ਸਤ ਪੁਰਖ ਕੀ ਤਪਾ ਨਿੰਦਾ ਕਰੈ, ਸੰਸਾਰੇ ਕੀ ਉਸਤਤੀ ਵਿੱਚ ਹੋਵੈ, ਏਤ ਦੁਖੈ ਤਪਾ ਦਈ ਮਾਰਿਆ। ਭਲੇ ਮਨੁੱਖਾਂ ਦੀ ਇਹ ਤਪਾ ਨਿੰਦਾ ਕਰਦਾ ਹੈ ਤੇ ਸੰਸਾਰ ਦੀ ਉਸਤਤ ਵਿੱਚ ਹੈ, ਭਾਵ ਸੰਸਾਰੀ ਜੀਵਾਂ ਦੀ ਵਡਿਆਈ ਵਿੱਚ ਖੁਸ਼ ਹੁੰਦਾ ਹੈ। ਇਸ ਦੂਸ਼ਣ ਕਰਕੇ ਇਸ ਤਪੇ ਨੂੰ ਖਸਮ ਪ੍ਰਭੂ ਨੇ ਆਤਮਿਕ ਜੀਵਨ ਵੱਲੋਂ ਮੁਰਦਾ ਕਰ ਦਿੱਤਾ ਹੈ। ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ, ਸਭ ਗਿਆ ਤਪੇ ਕਾ ਘਾਲਿਆ। ਵੇਖੋ ਮਹਾਂਪੁਰਖਾਂ ਦੀ ਨਿੰਦਿਆ, ਮਹਾਂਪੁਰਖਾਂ ਵੱਲੋਂ ਜਿਹੜੇ ਬੰਦੇ ਰੱਬ ਦੀ ਗੱਲ ਕਰਦੇ ਆ, ਨਾ ਕਿ ਚੋਲੇ ਵਾਲੇ, ਜਿਹੜੇ ਬੰਦੇ ਉਸ ਰੱਬੀ ਵਿਚਾਰਧਾਰਾ ਨੂੰ ਸੰਸਾਰ ਦੇ ਸਾਹਮਣੇ ਪ੍ਰਗਟ ਕਰਨਾ ਚਾਹੁੰਦੇ ਆ। ਇਸ ਤਪੇ ਨੂੰ ਇਹ ਫਲ ਮਿਲਿਆ ਕਿ ਇਸ ਦੀ ਹੁਣ ਤਾਈਂ ਦੀ ਕੀਤੀ ਹੋਈ ਸਾਰੀ ਘਾਲ ਨਿਸਫਲ ਗਈ। ਬਾਹਰ ਬਹਿ ਪੰਚਾਂ ਵਿੱਚ ਤਪਾ ਸਦਾਏ, ਬਾਹਰ ਨਗਰ ਦੇ ਮੁਖੀ ਬੰਦਿਆਂ ਵਿੱਚ ਬਹਿ ਕੇ ਆਪਣੇ ਆਪ ਨੂੰ ਤਪਾ ਅਖਵਾਉਂਦਾ ਹੈ। ਅੰਦਰ ਬਹਿ ਤਪਾ ਪਾਪ ਕਮਾਏ, ਅਤੇ ਅੰਦਰ ਬਹਿ ਕੇ ਤਪਾ ਮੰਦੇ ਕਰਮ ਕਰਦਾ ਹੈ। ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵੇਖਾਲਿਆ। ਪ੍ਰਭੂ ਨੇ ਤਪੇ ਦਾ ਅੰਦਰਲਾ ਲੁਕਵਾਂ ਪਾਪ ਪੰਚਾਂ ਨੂੰ ਪ੍ਰਗਟ ਕਰਕੇ ਵਿਖਾਲ ਦਿੱਤਾ।
ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਇਸ ਤਪੇ ਨੂੰ ਤਿੱਥੇ ਖੜ ਪਾਇਓ ਜਿੱਥੇ ਮਹਾ ਮਹਾ ਹਤਿਆਰਿਆ। ਧਰਮਰਾਜ ਨੇ ਆਪਣੇ ਜਮਦੂਤਾਂ ਨੂੰ ਆਖ ਦਿੱਤਾ ਕਿ ਇਸ ਤਪੇ ਨੂੰ ਲੈ ਜਾ ਕੇ ਉਸ ਥਾਂ ਪਾਇਓ ਜਿੱਥੇ ਵੱਡੇ ਤੋਂ ਵੱਡੇ ਪਾਪੀ ਪਾਈਦੇ ਹਨ। ਫੇਰ ਇਸ ਤਪੇ ਦੇ ਮੂੰਹ ਕੋਈ ਲੱਗੋ ਨਾਹੀ, ਇਹ ਸਤਿਗੁਰ ਹੈ ਫਿਟਕਾਰਿਆ। ਫੇਰ ਉੱਥੇ ਵੀ ਇਸ ਤਪੇ ਦੇ ਮੂੰਹ ਕੋਈ ਨਾ ਲੱਗਿਓ, ਕਿਉਂਕਿ ਇਹ ਤਪਾ ਸਤਿਗੁਰੂ ਵੱਲੋਂ ਫਿਟਕਾਰਿਆ ਹੋਇਆ ਹੈ, ਗੁਰੂ ਤੋਂ ਵਿਛੜਿਆ ਹੋਇਆ ਹੈ। ਹਰ ਕੈ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ। ਹੇ ਨਾਨਕ, ਜੋ ਇਹ ਕੁਝ ਪ੍ਰਭੂ ਦੀ ਦਰਗਾਹ ਵਿੱਚ ਵਰਤਿਆ ਹੈ ਉਹ ਆ ਕੇ ਸੁਣਾ ਦਿੱਤਾ ਹੈ। ਸੋ ਬੁੱਝੈ ਜੋ ਦਈ ਸਵਾਰਿਆ। ਇਸ ਗੱਲ ਨੂੰ ਉਹ ਮਨੁੱਖ ਸਮਝਦਾ ਹੈ ਜਿਸ ਨੂੰ ਖਸਮ ਪ੍ਰਭੂ ਨੇ ਸਵਾਰਿਆ ਹੋਇਆ ਹੈ।